ਸ਼੍ਰੀ ਕਲਤਖਤ ਸਾਬਦੇ ਕਾਰਜਕਾਰੀ ਜਥੇਦਾਰ ਅਤੇ ਤਖਤਸ਼੍ਰੀ ਕੇਸਗੜ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਕਾਚ ਨੇ ਬੀਤੇ ਦਿਨੀ ਜਲੰਧਰ ਵਿੱਚ ਕਤਲ ਕੀਤੀ ਗਈ 13 ਸਾਲਾ ਬੱਚੀ ਦੇ ਪਰਿਵਾਰ ਨਾਲ ਮੁਲਾਕਾਤ ਕਰ ਦੁੱਖ ਸਾਂਝਾ ਕੀਤਾ ਇਸ ਦੌਰਾਨ ਜਥੇਦਾਰ ਗੜਕਾਚ ਨੇ ਪਰਿਵਾਰ ਪਾਸੋਂ ਸਮੁੱਚੀ ਘਟਨਾ ਦੀ ਜਾਣਕਾਰੀ ਪ੍ਰਾਪਤ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਸ਼੍ਰੀ ਕਾਲ ਤਖਤ ਸਾਇੰਤੀ ਸਮੂਚੀ ਸਿੱਖ ਕੌਮ ਇਸ ਔਖੀ ਘੜੀ ਵਿੱਚ ਉਹਨਾਂ ਦੇ ਨਾਲ ਖੜੇ ਹਨ ਉਹਨਾਂ ਨੇ ਕਿਹਾ ਕਿ ਦੋਸ਼ੀ ਵਿਅਕਤੀ ਦੀ ਸ਼ੈਤਾਨ ਸੋਚ ਹੈ ਅਤੇ ਇਸ ਦੀ ਜਿੰਨੀ ਨਖੇਦੀ ਕੀਤੀ ਜਾਵੇ ਉਨੀ ਹੀ ਘਟ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਹੁਤ ਜ਼ਿਆਦਾ ਮੰਦ ਭਾਗੀ ਹਰੇਕ ਦੇ ਦਿਲ ਨੂੰ ਬਲੁੰਦਰਨ ਵਾਲੀ ਘਟਨਾ ਹੋਈ ਬੱਚੇ ਬੱਚੀਆਂ ਧੀਆਂ ਭੈਣਾ ਸਾਡੇ ਪੰਜਾਬ ਦੀ ਇੱਕ ਸਾਈਕੀ ਆ ਪਰ ਸਿੱਖੀ ਚ ਵੀ ਆ ਇਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆਂ ਧੀ ਮੰਨਦੇ ਆਂ ਬੱਚੀ ਮੰਨਦੇ ਆਂ ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ ਇਹਦੀ ਜਿੰਨੀ ਨਖੇਦੀ ਕੀਤੀ ਜਾਵੇ ਉਹਨੇ ਘਾਟਾ ਔਰ ਇਹੋ ਜੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ ਬਲਿਕਸ ਬਾਨੋ ਦੇ ਕਾਤਲ ਛੱਡੇ ਗਏ ਉਹਨਾਂ ਦਾ ਸਵਾਗਤ ਹੋਇਆ। ਔਰ ਅਸੀਂ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਇਹ ਜਿਹੜਾ ਜਿਹੜਾ ਜ਼ੁਲਮ ਆ, ਤਸ਼ੱਦਦ ਦਾ ਨਾਂ ਵੀ ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ। ਨਹੀਂ ਤੇ ਆਪਾਂ ਸਭ ਜਾਣਦੇ ਆ ਵੀ ਸਮਾਜ ਦੇ ਵਿੱਚ ਇਹੋ ਜਿਹੇ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ। ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ ਅਦਾਲਤ ਦੇ ਕੋਲੋਂ ਕਹਿੰਨੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ ਤਾਂ ਕਿ ਸਮਾਜ ਨੂੰ ਸੁਨਿਆ ਜਾਵੇ ਮਿਸਾਲੀ ਸਜ਼ਾ ਮਿਸਾਲੀ ਸਜ਼ਾ ਵੀ ਦਰਿੰਦਗੀ ਜਿਹੜੀ ਆ ਉਹ ਪਰਵਾਨੀ ਆ ਉਹ ਕੋਈ ਵੀ ਕਰਨ ਵਾਲਾ ਵੇ ਉਹ ਕਿਸੇ ਨਾਲ ਵੀ ਕਰੇ ਦੂਜੀ ਗੱਲ ਮੈਨੂੰ ਪਰਿਵਾਰ ਨੇ ਦੱਸਿਆ ਅੰਦਰ ਉਹ ਤੁਹਾਨੂੰ ਵੀ ਵੀਡੀਓ ਜਾਰੀ ਵੀ ਕਰਤਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤੁਰੰਤ ਭਾਲ ਕੀਤੀ ਆ ਬੱਚੀ ਦੀ ਔਰ ਬੱਚ ਪਰਿਵਾਰ ਨੂੰ ਪਤਾ ਸੀ ਵੀ ਉੱਥੇ ਮਿਲਣ ਗਈ ਉਹਦੀ ਸੇਢੀ ਹੀ ਉੱਥੇ ਤੇ ਪੁਲਿਸ ਵਾਲੇ ਵੀ ਚਾਰਕ ਮਲਾਜ਼ਮ ਆਏ ਆ ਉਹ ਅੰਦਰ ਗਏ ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ ਅਸੀਂ ਤਲਾਸ਼ੀ ਕਰ ਲਈ ਆ ਚਾਹ ਵੀ ਗਿਆ ਗਿਆ ਉਹ ਜਿਹੜੇ ਸਬੰਧਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲਾਏ ਗਏ ਦੋ ਜਾਣਿਆਂ ਦਾ ਉਹ ਜਿਹੜੇ ਆ ਬਰਖਾਸਤ ਹੋਣੇ ਚਾਹੀਦੇ ਆ ਸ਼ਾਇਦ ਹੋ ਸਕਦਾ ਵੀ ਉਹ ਥੋੜੀ ਦੀ ਉਹਨੂੰ ਸ਼ਕਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਾਜ਼ਾਂ ਦੀ ਉਹ ਅੱਜ ਸਾਡੇ ਵਿੱਚ ਹੁੰਦੀ ਇਸ ਮਾਮਲੇ ਦੇ ਵਿੱਚ ਕੋਈ ਢਲਾਈ ਕਿਵੇਂ ਵਰਤ ਸਕਦੇ ਆਪਾਂ ਜਦੋਂ ਬੱਚੀ ਦਾ ਹੀ ਮਸਲਾ ਹੈ ਤੇ ਉਹ ਬਰਖਾਸਤ ਹੋਣੇ ਚਾਹੀਦੇ ਮੈਂ ਡੀਜੀਪੀ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਆਰਡਰ ਵੇਖਣਾ ਤੁਹਾਡਾ ਫਰਜ ਆ ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ ਅਣਗਹਿਲੀ ਆਪਾਂ ਇਹਨੂੰ ਕਵਾਂਗੇ ਉਹ ਸਬੰਧਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਦੇਖ ਕੇ ਢਿੱਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਆਸਾ ਦਿਖਾਉਂਦਾ ਬਾਕੀ ਅਸੀਂ ਪਰਿਵਾਰ ਦੇ ਨਾਲ ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ ਉਹ ਮੇਰੀ ਭੈਣ ਨਾਲ ਸਾਰੇ ਪਰਿਵਾਰ 'ਚ ਮੈਂ ਬਹਿ ਕੇ ਆਇਆ ਆਂ ਅਰਦਾਸ ਮੈਂ ਖੁਦ ਕਰਕੇ ਆਂ ਬੱਚੀ ਦੀ 24 ਘੰਟੇ ਅਕਾਲ ਤੱਕ ਸਾਬ ਇਸ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ਼ ਆ